ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ASI ਮੇਜਰ ਸਿੰਘ ਨੂੰ ਵਿਜੀਲੈਂਸ ਵੱਲੋਂ 1 ਲੱਖ ਰੁਪਇਆ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਕੀਤਾ ਗਿਆ ਗ੍ਰਿਫਤਾਰ ਇਸ ਸਬੰਧੀ ਮਦਈ ਅਤੇ ਡੀਐਸਪੀ ਵਿਜੀਲੈਂਸ ਵੱਲੋਂ ਵੀ ਦਿੱਤੀ ਗਈ ਜਾਣਕਾਰੀ ਇਸ ਮੌਕੇ ਮਦਈ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਬੱਚੇ ਤਲਵੰਡੀ ਸਾਬਾ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਆਏ ਹੋਏ ਸਨ ਤਾਂ ਇਹਨਾਂ ਵੱਲੋਂ ਇੱਕ ਜਾਲ ਵਿਛਾ ਕੇ ਇੱਕ ਸਾਜ਼ਿਸ਼ ਦੇ ਤਹਿਤ ਸਾਡੇ ਬੱਚਿਆਂ ਦੇ ਉੱਤੇ ਜਿਹੜਾ ਚਿੱਟੇ ਦਾ ਜਿਹੜਾ ਮਾਮਲਾਜ ਕੀਤਾ ਗਿਆ ਅਤੇ ਉਹਨਾਂ ਦੇ ਪੰਜ ਤੋੜੇ ਦੇ ਲਗਭਗ ਜੋ ਸਿਉਣਾ ਪਾਇਆ ਸੀ ਉਹ ਇਹਨਾਂ ਦੇ ਕੋਲ ਸੀ ਉਹ ਹਜੇ ਤੱਕ ਦਿੱਤਾ ਨਹੀਂ ਜਾ ਰਿਹਾ ਸੀ ਜਿਸ ਨੂੰ ਲੈ ਕੇ ਉਹ ਸਿਉਣਾ ਵਾਪਸ ਕਰਨ ਦੀ ਦੇ ਲਈ ਇਹਨਾਂ ਵੱਲੋਂ ਜਿੱਥੇ ਇਹਨਾਂ ਤੋਂ ਕੋਲ ਰਿਸ਼ਵਤ ਦੀ ਮੰਗ ਕੀਤੀ ਗਈ ਉੱਥੇ ਹੁਣ ਉਸ ਨੂੰ ਲੈ ਕੇ ਇਹਨਾਂ ਵੱਲੋਂ ਬੀਜਲੋਸ਼ ਦੇ ਨਾਲ ਸਾਰਾ ਰਾਤ ਦਾ ਕੰਮ ਕੀਤਾ ਤਾਂ ਇਹ ਬੀਜਲੈਂਸ ਨੇ ਆਪਣਾ ਜਾਲ ਵਿਛਾ ਕੇ ਇੰਟੀ ਨਾਰਕੋਟਿਕ ਟਾਸਕ ਫੋਰਸ ਦੇ ASI ਮੇਜਰ ਸਿੰਘ ਨੂੰ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੁਣ ਇਸ ਨੂੰ ਮਾਂਜੋਗ ਅਦਾਲਤ ਵਿੱਚ ਪੇਸ਼ ਕਰਕੇ ਧਰਮਾਂਡ ਹਾਜ਼ਰ ਕੀਤਾ ਜਾਵੇਗਾ ਦੇਖੋ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਬਿਜ਼ਨਸ ਦਫ਼ਤਰ ਦੀਆਂ ਇਹ ਸਾਰੀਆਂ ਤਸਵੀਰਾਂ ਜਿੱਥੇ ਅੱਜ ਇੰਟੀ ਨਾਰਕੋਟਿਕ ਟਾਸਕ ਫੋਰਸ ਜੋ ਬਠਿੰਡਾ ਮਾਨਸਾ ਦੋ ਜ਼ਿਲ੍ਹੇ ਇਹ ਪਿੰਦਰ ਸਿੰਘ ਡੈਕੀ ਦਿਖਦਾ ਹੈ ਅਤੇ ਇਸ ਵਿਅਕਤੀ ਵੱਲੋਂ ਪਿਛਲੇ ਦਿਨੀ ਕੁਝ ਲੜਕੀਆਂ ਨੂੰ 506 ਗ੍ਰਾਮ ਹੈਰੋਇਨ ਸਮੇਤ ਗ੍ਰফতার ਕੀਤਾ ਸੀ ਜੋ ਉਹਨਾਂ ਦਾ ਉਹਨਾਂ ਦੇ ਕੋਲ ਸੌਣਾ ਪਾਇਆ ਸੀ ਉਹ ਇਸਨੇ ਆਪਣੇ ਕੋਲ ਰੱਖ ਲਿਆ ਸੀ ਉਹ ਇਸਨੇ ਕੇਸ ਦੇ ਵਿੱਚ ਨਹੀਂ ਪਾਇਆ ਸੀ ਤੇ ਉਸ ਨੂੰ ਦੇਣ ਦੇ ਬਦਲੇ ਇਸ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਰਿਸ਼ਵਤ ਦੀ ਮੰਗ ਕੀਤੀ ਸੀ ਜੋ ਇਹਨਾਂ ਵੱਲੋਂ ਸਾਰੀ ਆਡੀਓ ਤੇ ਵੀਡੀਓ ਵਿਲੀਮਸ ਨੂੰ ਦਿੱਤੀ ਗਈ ਤੇ ਉਸ ਤੋਂ ਲੈ ਕੇ ਪੀਐਸ ਵੱਲੋਂ ਆਪਾਂ ਜਾਲ ਵਿਛਾ ਕੇ ਇਸ ਮੇਜਰ ਸਿੰਘ ਏਐਸਆਈ ਨੂੰ ਗ੍ਰফতার ਕੀਤਾ ਗਿਆ ਉਸ ਨੂੰ ਸੁਣਾਉਣਾ ਕੀ ਸੀ ਪੂਰਾ ਮਾਮਲਾ ਸਰ ਪਿਛਲੇ ਦਿਨੀ ਨਾ ਸਾਡਾ ਬੇਟਾ ਜਿਹੜਾ ਹੈਗਾ ਮੇਰਾ ਭਤੀਜਾ ਉਹ ਕੱਪੜੇ ਦੀ ਦੁਕਾਨ ਹੈ ਫੇਰ ਵਿੱਚ ਉਹ ਕੱਪੜੇ ਦਾ ਕਾਰੋਬਾਰ ਕਰਦੇ ਆ ਜੀ ਬਹੁਤ ਵੱਡਾ ਸ਼ੋਅਰੂਮ ਹੈ 13 ਮਜ਼ਦਮ ਤਾਂ ਅਸੀਂ ਨੌਕਰੀ ਤੇ ਰੱਖੇ ਹੋਏ ਨੇ ਪਰ ਜਿਹੜਾ ਹੈਗਾ ਐਸ ਕੇ ਐਫ ਇਹਨਾਂ ਨੇ ਬਣਾਈ ਹੈ ਪੰਜਾਬ ਸਰਕਾਰ ਨੇ ਉਹਨਾਂ ਨੇ ਲੈ ਇੱਕ ਜਾਲੀ ਸਾਜ਼ਿਸ਼ ਰਚ ਕੇ ਸਾਡੇ ਬੱਚਿਆਂ ਨੂੰ ਧਰ ਸਭ ਤੇ ਮੱਥਾ ਟੇਕਣ ਆਇਆ ਨੂੰ ਮਾਤਾ ਦੇ ਕੇ ਵਾਪਸ ਜਾਂਦੇ ਸੀਗੇ ਰਾਸਤੇ 'ਚ ਰੁਕ ਕੇ ਪੀਜਾ ਹਟ ਤੇ ਪੀਜਾ ਖਾਣ ਲੱਗੇ ਉੱਥੇ ਇਹਨਾਂ ਨੇ ਟਾਰਗੇਟ ਪਲਾਨ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ ਤੇ 506 ਗ੍ਰਾਮ ਚੁਟੇਰੇ ਕੇਸ ਦੇ ਵਿੱਚੋਂ ਅਨਵਾਲਬ ਕੀਤਾ ਬਾਅਦ ਵਿੱਚ ਇਹਨਾਂ ਨੇ ਕੀ ਕੀਤਾ ਉਹ ਬੱਚਿਆਂ ਦਾ ਰਿਮਾਂਡ ਵੀ ਲਿਆ ਉਹਨਾਂ ਦੇ ਡਰਗ ਟੈਸਟ ਵੀ ਕਰਾਏ ਜਿਨ੍ਹਾਂ ਦੀ ਕਿ ਰਿਪੋਰਟ ਵੀ ਜ਼ੀਰੋ ਆਈ ਫਿਰ ਮੇਜਰ ਸਿੰਘਰ ਨੇ ਮੇਰੇ ਨਾਲ ਸੰਪਰਕ ਕੀਤਾ ਅੱਛੇ ਨਹੀਂ ਤਾਂ ਇਸ ਮਾਮਲਾ ਕੀ ਹੋਇਆ ਕਿ ਜਿਹੜਾ ਤੁਹਾਡਾ ਸੋਨਾ ਪਿਆ ਸੀ ਸਮਾਰ ਪਿਆ ਸ਼ੁਰੂ ਬਦਲੇ ਕਿੰਨੇ ਪੈਸੇ ਮੰਗਦਾ ਸੀ 2 ਲੱਖ ਰੁਪਈਆ ਮੇਜਰ ਸਿੰਘ ਨੇ ਜੈਪ ਸਿੰਘ ਸਰਪੰਚ ਰਾਏਪੁਰ ਤੋਂ ਮੰਗਿਆ 7 ਲੱਖ ਰੁਪਈਆ ਮੇਰੇ ਨਾਲ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈ ਇਹਨਾਂ ਕੋਲੇ ਵੀ ਰਿਕਾਰਡਿੰਗ ਹੈ ਸਾਡੇ ਦੋਨਾਂ ਨਾਲ ਇਹਨਾਂ ਨੇ ਇਹ ਥਾਲ ਮੇਰੇ ਦਿੱਤਾ ਮੇਰੇ ਨਾਲ ਆਰਾਮ ਦਿੱਤਾ ਕੈਂਚੀਆਂ ਦੇ ਕੀਤਾ ਇਹਨਾਂ ਨਾਲ ਬਣਾ ਵਾਲੀ ਵਿਖੇ ਕਿੰਨੇ ਪੈਸੇ ਦਿੱਤੇ ਕਰੋ ਅਸੀਂ 1 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਅਸੀਂ ਜਾ ਕੇ ਵਿਜੀਲੈਂਸ ਕੋਲੇ ਗੱਲ ਕੀਤੀ ਵਿਜੀਲੈਂਸ ਨੇ ਸਾਡੀ ਬਹੁਤ ਵਧੀਆ ਮਦਦ ਕੀਤੀ ਪਰ ਇਹ ਫਰਿਸ਼ਟ ਅਧਿਕਾਰੀਆਂ ਨੂੰ ਜਿਹੜੇ ਜ ਆਪਦੇ ਕੋਲੋਂ ਹੀ ਚਿੱਟਾ ਪਾ ਕੇ ਜਿਨ੍ਹਾਂ ਦੇ ਆਪ ਦੇ ਬੱਚੇ ਐਨਡੀਪੀਏ ਕੇਸ ਦੇ ਵਿੱਚ ਮੇਜਰ ਸਨਦਾ ਇੱਕ ਬੇਟਾ ਜੇਲ੍ਹ ਤੇ ਐ ਦੂਸਰਾ ਜਿਹੜੇ ਇਹਦੇ ਦੋ ਬੇਟੇ ਆ ਉਹ ਵੀ ਇਹੀ ਕਾਰੋਬਾਰ ਕਰਦੇ ਆ ਲੋਕਾਂ ਤੋਂ ਐਸੀ ਤਰ੍ਹਾਂ ਹੀ ਪੈਸੇ ਬਣਾਉਂਦੇ ਆ ਸਾਰਾ ਇਹਨਾਂ ਨੇ ਜਾਲ ਆਪਣਾ ਬਣਾਇਆ ਹੋਇਆ ਸੈਟੀਸਫਾਇਡ ਪੁਲਿਸ ਦੀ ਕਾਰਵਾਈ ਤੋਂ ਵੀ ਕਿਹਨਾਂ ਕੋਲ ਜੀ ਐਸੋ ਵੀਜੀਲੈਂਸ ਨੂੰ ਸ਼ਾਵਾਸ਼ੇ ਦਿੰਦੇ ਆ ਜੋ ਬਿਜ਼ਨਸ ਬੈਰੋ ਨੇ ਆਪਣਾ ਜਿਹੜਾ ਸੀਗਾ ਮੇਨ ਰੋਲ ਆ ਉਹ ਅਦਾ ਕੀਤਾ ਐ ਅਸੀਂ ਇਹਨਾਂ ਦੇ ਰੇਣੀ ਆ ਤਨਬਾਦੀ ਆ ਇਸ ਤੋਂ ਅੱਗੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਇਸ ਕੇਸ ਦੀ ਹੈ ਉਹ ਇਨਵੈਸਟੀਗੇਸ਼ਨ ਸੀਬੀਆਈ ਵੀ ਕਰੇ ਐਂਟੀ ਇੰਟਰੋਗੇਸ਼ਨ ਸੈਂਟਰ ਹੈ ਜਿਹੜਾ ਉਹ ਉਹ ਵੀ ਇਹਦੀ ਜਾਂਚ ਕਰੇ ਔਰ ਹਾਈ ਕੋਰਟ ਦੇ ਕਿਸੇ ਸਾਫਕਾ ਜੱਜ ਤੋਂ ਇਸ ਦੀ ਜਾਂਚ ਕਰਵਾਈ ਜਾਵੇ ਤਾਂ ਕਿ ਜਿਹੜੀਆਂ ਇਹ ਮਹਿਕਮਿਆਂ ਦੇ ਵਿੱਚ ਕਾਲੀਆਂ ਭੇਡਾਂ ਨੇ ਜਿਹੜੀਆਂ ਕੇ ਸਾਰਿਆਂ ਨੂੰ ਬਦਨਾਮ ਕਰਦੀਆਂ ਪਹਿਲਾਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਬਦਨਾਮ ਕੀਤੀਆਂ ਹੁਣ ਨਵੀਆਂ ਸਰਕਾਰਾਂ ਨੂੰ ਬਦਨਾਮ ਕਰ ਰਹੀਆਂ ਨੇ ਇਹਨਾਂ ਦੇ ਉੱਤੇ ਹੋਣਾ ਚਾਹੀਦਾ ਹੈ ਜੀ ਕਾਰਵਾਈ ਪੂਰੀ ਚੱਜ ਕੇ ਦੂਸਰੀ ਗੱਲ ਇਹਨਾਂ ਨੇ ਇੱਕ ਜੈਲ ਸਿੰਘ ਸਰਪੰਚ ਨੂੰ ਨੋਟਿਸ ਦਿੱਤਾ ਹੈ ਕਿ ਤੁਹਾਡੀ ਪ੍ਰਾਪਰਟੀ ਧਾਮਾਂਗੇ ਪਰ ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਨਿਗਿਆਜ ਬਣਾਈਆਂ ਹੋਈਆਂ ਉਹਨਾਂ ਦੀਆਂ ਕੋਠੀਆਂ ਇਹਦੀ ਜ਼ਮੀਨ ਜਾਇਦਾਦ ਦੀ ਜਾਂਚ ਕਰਕੇ ਉਹਨੂੰ ਸੀਲ ਕੀਤਾ ਜਾਵੇ ਤਾਂ ਫਰੀਜ਼ ਕਰਕੇ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਗਰਮੀਤ ਸਿੰਘ ਭੋਲੂ ਸਾਫਕਾ ਸਰਪੰਚ ਪਿੰਡ ਸਾਧੂਵਾਲਾ ਭਾਰਤੀ ਕਿਸਾਨ ਜੁਗਿਆਂ ਨੂੰ ਲੱਖੋ ਬਾਲਦੇ ਹੋਈ ਮੈਂ ਪ੍ਰਧਾਨਾ ਜੀ ਨਰਨਾ ਜੈ ਸਿੰਘਾ ਜੀ ਐਕ ਸਰਪੰਚ ਪਿੰਡਰ ਹੈ ਸਰਪੰਚ ਆਪ ਕੀ ਕਾਰਨ ਕਿ ਅਦਾਲਤ ਦੇ ਦਫਤਰ ਦੇ ਬਾਹਰ ਖੜੇ ਨੇ ਕਾਰਨ ਇਹ ਹੈ ਸਰਪ ਵੀ ਜੋ ਸਾਡੇ ਮੇਰੇ ਬੇਟੇ ਤੇ ਇਹ ਪਿੰਨਾਂ ਦੇ ਬੇਟੇ ਤੇ ਨਜਾਇਜ਼ ਇਹਨਾਂ ਵਰਤੇ ਦਿੱਤਾ ਸੀਗਾ ਪਾਟਾ ਦੇ ਕੇ ਨਜਾਇਜ਼ ਸਤ ਪੈਸੇ ਮੰਗੀ ਸੀ ਇਹਨਾਂ ਨੇ ਤੇ ਜੋ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਤੇ ਇਹਨਾਂ ਨੇ ਜੀ ਲੈਸ ਇਹਨਾਂ ਨੂੰ ਪਰਦੇ ਉਸੇ ਮਦਈਏ ਉਸ ਮਾਮਲੇ ਹਾਂਜੀ ਮਦਈਏ ਕਿੰਨੇ ਪੈਸੇ ਮੰਗੇ ਸੀ ਕਿੰਨੇ ਦਿੱਤੇ 2 ਲੱਖ ਰੁਪਏ ਮੰਗਾ ਸੀਗਾ ਤੇ 1 ਲੱਖ ਰੁਪਏ ਮੈਂ ਇਥੋਂ ਲੈ ਗਿਆ ਇਹਦੇ ਕੋਲ ਸੋਨਾ ਸੀਗਾ ਜੋ ਵਗੈਰਾ ਸੀਗਾ ਉਹ ਹਾਲੇ ਕਵਰ ਉਸ ਆਸਨ ਲੱਗਿਆ ਵੀ ਇਹਨਾਂ ਸਾਹਿਬਾਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਕਿੰਨੇ ਕੇ ਪੈਸੇ ਦਾ ਸੋਨਾ ਸੀ ਔਰ ਕਿੰਨੀ ਕਮਾਉਂ ਸੀ ਤੁਹਾਡੀ ਜਿਹੜੀ ਜੋ ਸੋਨਾ ਹੈਗਾ 5 ਲੱਖ ਦਾ ਸੋਨਾ ਹੈ ਨਾ ਤਾਂ ਬਿਟੇ ਨੇ ਤਾਂ ਚੈਨੀ ਵੀ ਹੈਗੇ ਤਾਂ ਨੇ ਬਿਟੇ ਸੀ ਚੈਨੀ ਸਿਖਾਉਣ ਦੇ ਆ ਘੜਾ ਸੀ ਉਹ ਕੁਝ ਚਾਂਦੀ ਦਾ ਸੀ ਉਹ ਸਮਾਨ ਪਛ ਪਾਇਆ ਸੀਗਾ ਤੇ ਕੁਝ ਮਾਉਂਸੀ ਇਹਨਾਂ ਦਾ ਕੱਪੜਾ ਕਾਰੋਬਾਰਾ ਤੋਂ ਲੂੰਦਾ ਇਹਨਾਂ ਦਾ ਆਦੀ ਕਰਦੇ ਵਾਰ ਸੀਗੀ ਉਹ ਵੀ ਉਹਨਾਂ ਕੋਲ ਆ ਜੀ

ਤੇ ਸਾਡੇ ਅੰਟੀ ਦਾ ਰਿਪੋਰਟ ਦੇ ਟਾਸਕ ਫੋਰਸ ਦੇ ਵਿੱਚ ਐਸਐਸਏ ਤਾਇਨਾਤ ਸੀਗਾ ਜਿਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ ਇਹਨਾਂ ਨੇ ਇੱਕ ਐਨਡੀਪੀ ਸੈਕਟਰ ਦਾ ਮਕਦਮਾ ਕਰਕੇ ਆਰ ਸਿੰਘ ਸਨਫ ਹੋ ਜਾਇਆ ਸੀ ਤੇ ਖਿਲਾਫ ਦਰਜ ਕੀਤਾ ਸੀਗਾ ਉਹਦੇ ਵਿੱਚ ਕੁਝ ਪੈਸੇ تھے ਜਿਹੜੇ ਆਪਣੇ ਕੋਲ 골ਡ ਬਰਾਉਂਡ ਹੋਇਆ ਸੀ ਇਹਨਾਂ ਕੋਲੇ ਉਹ 골ਡ ਇਹਨਾਂ ਨੇ ਆਉਣਾ ਵੇਚ ਦੇ ਆਪਦੇ ਕੋਲੇ ਰੱਖ ਲਿਆ ਫਾਈਲ ਦੇ ਵਿੱਚ ਨਹੀਂ ਜੀ ਪਾਇਆ ਗੋਲਡ ਵਾਕਸ ਕਰਨ ਦੇ ਵਿੱਚ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਪਹਿਲਾਂ 2 ਲੱਖ ਦੀ ਕੀਤੀ ਸੀ ਬਾਅਦ ਦੇ ਵਿੱਚ 1.5 ਲੱਖ ਦੀ ਕੀਤੀ ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ 1 ਲੱਖ ਤੇ 5000 ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ ਤਾਂ ਉਹ ਬੰਦਾ ਦੇਣਾ ਨਿਸਚਾ ਉਹਨੇ ਸਾਡੇ ਕੋਲ ਅਪਰੋਚ ਕੀਤਾ ਜਗਤ ਸਿੰਘ ਵਦਈ ਨੇ ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟਰੈਵਲ ਆ ਤੇ ਟਰੈਵਲ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਸੀਗਾ ਉਹਨੂੰ ਮੌਕੇ ਤੇ ਅਸੀਂ 1 ਲੱਖ 5000 ਦੀ ਰਕਮ ਨਾਲ ਰੈਡ ਹੈਂਡਰਡ ਆ ਔਰ ਰਾਉਂਡ ਅਪ ਕੀਤਾ ਹੈਗਾ ਇਹ ਅੰਤਰਪ੍ਰੰਤੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਹੈ ਉਹ ਵੀ ਆ ਉਸੇ ਉਸੇ ਸਮੇਂ ਇਸ ਕਾਰਵਾਈ ਕਰਦੇ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾ ਗਿਆ ਇਹ ਅਸੇ ਹੀ ਤਨਾਦ ਕਿਤੇ ਜਾਰੇ ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵਿੱਚ ਇੱਥੇ ਬਠਿੰਡਾ ਦੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ ਇੱਥੇ ਪੋਸਟਡ ਹੈ ਜੀ ਪ੍ਰਾਈਵੇਟ ਬੰਦੇ ਕੀ ਲੈਂਦਾ ਜੀ ਦੋ ਪੈਸੇ ਨਹੀਂ ਲੈਂਦਾ ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ ਜਿਹਦਾ ਨਾਲ ਡਰਾਈਵਰ ਹੈਗਾ ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਡੀਪਲੀਸ ਇਨਵੈਸਟੀਗੇਟ ਕਰ ਰਹੇ ਆ ਕਿ ਇਹਦਾ ਕੀ ਲਿੰਕ ਹੈ ਕਹਿੰਦੇ ਆ ਕਿ ਆਈਓ ਆਕਸੀਸ ਕੇਸ ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ਐਸੇ ਮੇਜਰ ਸੀਗਾ ਆਈਓ ਇਹ ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ ਉਹਦੇ ਸੰਬੰਧ ਹੋਏ ਔਰ ਜਿਹੜਾ 골ਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼ ਉਹ ਸੀ ਇਨਵੈਸਟੀਗੇਟ ਕਰ ਰਹੇ ਕਿੰਨਾ 골ਡ ਸੀਗਾ ਕਿੰਨੇ 골ਡ ਦਾ ਵਿਚੰਦਗੀ ਹੁੰਦਾ ਇਹਨੂੰ ਪ੍ਰੂਫ ਕਰਨ ਦਾ ਕੀ ਲੈ ਰਹੇ ਸੀ